ਸਤਿ ਸ਼੍ਰੀ ਅਕਾਲ ਦੋਸਤੋ, ਸ਼ਾਹੀ ਪੰਜਾਬ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਪਿੰਡ ਪਿੱਪਲ ਥੇ, ਜ਼ਿਲ੍ਹਾ ਜੀਂਦ, ਜਿਹੜਾ ਕਿ ਪਿੰਡ ਗੁਰਦੁਆਰਾ ਧਮਤਾਨ ਸਾਹਿਬ ਦੇ ਨੇੜੇ ਹੀ ਪੈਂਦਾ ਹੈ, ਜਿੱਥੇ ਕਿ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਪਵਿੱਤਰ ਜੋੜਾ ਸਾਹਿਬ ਸੁਭਾਏਮਾਨ ਹੈ। ਆਓ ਆਪਾਂ ਬਾਬਾ ਜੀ ਤੋਂ ਜੋੜਾ ਸਾਹਿਬ ਦੇ ਇਤਿਹਾਸ ਨੂੰ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ।
ਬਾਬਾ ਜੀ, ਸਾਨੂੰ ਇਸ ਪਵਿੱਤਰ ਜੋੜਾ ਸਾਹਿਬ ਜੀ ਦਾ ਇਤਿਹਾਸ ਬਾਰੇ ਜਾਣੂ ਕਰਵਾਓ ਜੀ।
ਇਸ ਤਰ੍ਹਾਂ ਜੀ, ਇਹ ਅਸਥਾਨ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੇ ਸੇਵਕ ਬਾਬਾ ਸੱਚਨ ਸਾਜੀ, ਜਿਨ੍ਹਾਂ ਨੂੰ ਜੋੜੇ ਦੀ ਬਖਸ਼ਿਸ਼ ਕੀਤੀ ਗੁਰੂ ਅਮਰਦਾਸ ਜੀ ਮਹਾਰਾਜ ਨੇ। ਔਰ ਉਹ ਜਿਹੜੀ ਰਾਣੀ ਸੀ ਹਰੀਸੈਨ ਰਾਜੇ ਦੀ ਘਰਵਾਲੀ, ਉਹ ਜਦੋਂ ਗੁਰੂ ਅਮਰਦਾਸ ਜੀ ਦੇ ਘਰ ਵਿੱਚ ਆਈ ਔਰ ਉਸ ਰਾਣੀ ਨੇ ਘੁੰਡ ਕੱਢਿਆ ਹੋਇਆ ਸੀ। ਜਿਹੜੀ ਘੁੰਡ ਦੀ ਪ੍ਰਥਾ ਸੀ, ਇਹ ਗੁਰੂ ਅਮਰਦਾਸ ਜੀ ਨੇ ਬੰਦ ਕੀਤੀ ਹੈ। ਤੇ ਉਸ ਵਕਤ ਉਸ ਰਾਣੀ ਨੂੰ ਮਹਾਰਾਜ ਨੇ ਵੇਖਿਆ, ਸਭ ਤੋਂ ਛੋਟੀ ਰਾਣੀ ਸੀ ਹਰੀਸੈਨ ਰਾਜੇ ਦੀ। ਸਤਿਗੁਰ ਕਹਿਣਗੇ, ਝੱਲੀ ਕੌਣ ਹੈ? ਬਚਨ ਕਰਨ ਦੀ ਦੇਰ ਸੀ, ਉਹ ਝੱਲੀ ਹੋ ਗਈ, ਪਾਗਲਪਨ ਹੋ ਗਿਆ ਉਹਨੂੰ। ਤੇ ਉਹ ਜਿਹੜੀ ਰਾਣੀ ਸੀ ਜੰਗਲਾਂ ਨੂੰ ਭੱਜ ਗਈ। ਤੇ ਹੁਣ ਰਾਜੇ ਨੂੰ ਕੀ ਪਰਵਾਹ ਸੀ ਇਸ ਗੱਲ ਦੀ, ਉਹ ਚਲੀ ਗਈ ਉੱਥੋਂ। ਤੇ ਜਿਸ ਵਕਤ ਉਹ ਚਲੀ ਜਾਂਦੀ ਹੈ ਤੇ ਬਾਬਾ ਸੱਚਨ ਸਾਜੀ ਬਾਲਣ ਦੀ ਸੇਵਾ ਵਾਸਤੇ ਜੰਗਲ ਵਿੱਚ ਜਾਂਦੇ ਨੇ ਲੱਕੜਾਂ ਲੈਣ ਵਾਸਤੇ। ਉਹ ਜਿਹੜੀ ਰਾਣੀ ਸੀ ਉਹ ਬਾਲਣ ਖੰਡਾ ਦਿੰਦੀ ਸੀ, ਬਾਬਾ ਜੀ ਨੂੰ ਬੜਾ ਪਰੇਸ਼ਾਨ ਕਰਦੀ ਸੀ। ਇਹਨਾਂ ਨੇ ਆ ਕੇ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਜਦੋਂ ਬਾਲਣ ਇਕੱਠਾ ਕਰਨਾ, ਇੱਕ ਉੱਥੇ ਬੀਬੀ ਏ, ਉਹ ਸਾਰਾ ਬਾਲਣ ਖੰਡਾ ਦਿੰਦੀ ਏ, ਮੈਂ ਬੜਾ ਪਰੇਸ਼ਾਨ ਆ, ਤੰਗ ਆ। ਦਿਮਾਗੀ ਤੌਰ ਤੇ ਉਹਨੂੰ ਪਰੇਸ਼ਾਨੀ ਹੋ ਗਈ, ਝੱਲਾਪਨ ਹੋ ਗਿਆ। ਤੇ ਗੁਰੂ ਅਮਰਦਾਸ ਜੀ ਬਾਬਾ ਸੱਚਨ ਸਾਜੀ ਨੂੰ ਆਪਣੇ ਚਰਨਾਂ ਦਾ ਜੋੜਾ ਸਾਹਿਬ ਦਿੱਤਾ, ਜੋ ਇੱਥੇ ਮੌਜੂਦ ਹੈ। ਜਿਸ ਸਥਾਨ ਤੇ ਅੱਜ ਇਹ ਮੱਲ ਪਰਿਵਾਰ ਹੈ, ਇਹ ਬਾਬਾ ਸੱਚਨ ਸਾਜੀ ਦੀ ਬਾਰ੍ਹਵੀਂ ਪੀੜ੍ਹੀ ਹੈ ਤੇ ਉਹ ਸੇਵਾ ਨਿਭਾ ਰਹੀ ਹੈ। ਇੱਥੇ ਬਹੁਤ ਵੱਡਾ ਮੇਲਾ ਭਰਦਾ ਹੈ ਚੇਤਰ ਦੇ ਮਹੀਨੇ ਦੇ ਵਿੱਚ, ਇੱਕ ਚੇਤਰ ਤੋਂ ਲੈ ਕੇ ਸੱਤ ਚੇਤਰ ਤੱਕ ਬੜੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ, ਜਿਨ੍ਹਾਂ ਦੇ ਦੁੱਖ ਦੂਰ ਹੁੰਦੇ ਨੇ, ਪੁੱਤਰ ਦੀਆਂ ਦਾਤਾਂ ਮਿਲਦੀਆਂ ਨੇ। ਤੇ ਗੁਰੂ ਅਮਰਦਾਸ ਜੀ ਦੀ ਅੱਜ ਵੀ ਉਸ ਤਰ੍ਹਾਂ ਹੀ ਕਿਰਪਾ ਵਰਤ ਰਹੀ ਹੈ। ਉਹ ਫਿਰ ਜਿਹੜਾ ਬਾਬਾ ਸੱਚਨ ਸਾਜੀ ਜੋੜਾ ਸਾਹਿਬ ਮਹਾਰਾਜ ਦਿੰਦੇ ਨੇ ਚਰਨਾਂ ਦਾ, ਮਹਾਰਾਜ ਕਹਿਣਗੇ ਵੀ ਜਦੋਂ ਉਹਦੇ ਲਾਗੇ ਜਾਏਗਾ, ਇਹ ਜੋੜਾ ਸਾਹਿਬ ਉਹਦੇ ਮੱਥੇ ਨੂੰ ਲਾਣਾ।
ਤੇ ਉਹਦਾ ਜਿਹੜਾ ਪਾਗਲਪਨ ਹੈ ਉਹ ਦੂਰ ਹੋ ਜਾਏਗਾ। ਇਹ ਗੁਰੂ ਮਹਾਰਾਜ ਦੇ ਬਚਨ ਨੇ। ਫਿਰ ਇਸੇ ਤਰ੍ਹਾਂ ਬਾਬਾ ਸੱਚਨ ਸ਼ਾਹ ਜੀ ਗਏ ਤੇ ਜਦੋਂ ਉਹ ਉੱਥੇ ਤਨ ਦੇ ਉੱਤੇ ਕੱਪੜੇ ਵੀ ਨਹੀਂ, ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਉਹ ਜੋੜਾ ਸਾਹਿਬ ਜਿਹੜਾ ਹੈ ਉਸ ਰਾਣੀ ਦੇ ਜਦੋਂ ਮੱਥੇ ਨੂੰ ਲਾਇਆ, ਜਦੋਂ ਮੱਥੇ ਨੂੰ ਲਾਇਆ, ਉਹਨੂੰ ਇੱਕਦਮ ਜਿਹੜਾ ਪਾਗਲਪਨ ਸੀ ਉਹ ਦੂਰ ਹੋ ਗਿਆ, ਉਹਨੂੰ ਸੋਝੀ ਆ ਗਈ ਆਪਣੇ ਤਨ ਦੀ। ਜਦੋਂ ਸੋਝੀ ਆਈ, ਉਹਨੇ ਵੇਖਿਆ ਵੀ ਮੈਂ ਤੇ ਕੱਪੜੇ ਵੀ ਨਹੀਂ ਪਾਏ। ਫਿਰ ਬਾਬਾ ਸੱਚਨ ਸ਼ਾਹ ਜੀ ਨੇ ਆਪਣਾ ਚਾਦਰਾ ਦਿੱਤਾ, ਉਹਦਾ ਤਨ ਢੱਕਿਆ ਤੇ ਉਹਨਾਂ ਨੂੰ ਨਾਲ ਲੈ ਕੇ ਆਏ, ਕਿਉਂਕਿ ਉਹਨੂੰ ਸੋਝੀ ਆ ਗਈ, ਗੁਰੂ ਦੀ ਕਿਰਪਾ ਹੋ ਗਈ, ਗੁਰੂ ਅਮਰਦਾਸ ਜੀ ਦੀਆਂ ਰਹਿਮਤਾਂ ਹੋ ਗਈਆਂ। ਤੇ ਜਦੋਂ ਉਹਨੂੰ ਸੋਝੀ ਆਈ, ਉਹ ਨਾਲ ਆ ਰਹੇ ਨੇ ਬਾਬਾ ਸੱਚਨ ਸ਼ਾਹ ਜੀ ਦੇ, ਤੇ ਗੁਰੂ ਅਮਰਦਾਸ ਜੀ ਨੇ ਫਿਰ ਜਦੋਂ ਦੂਰੋਂ ਵੇਖਿਆ, ਸਤਿਗੁਰੂ ਕੋਤਕ ਹੀ ਆਪ ਵਰਤ ਰਹੇ ਸਨ। ਇਹ ਕੋਈ ਬਾਬਾ ਸੱਚਨ ਸ਼ਾਹ ਜੀ ਨੂੰ ਵਡਿਆਈ ਬਖਸ਼ਣੀ ਸੀ। ਸਤਿਗੁਰੂ ਕਹਿਣਗੇ ਜੋੜੀ ਬੜੀ ਫੱਬ ਰਹੀ ਹੈ। ਜਦੋਂ ਮਹਾਰਾਜ ਨੇ ਬਚਨ ਕਿਹਾ ਵੀ ਜੋੜੀ ਬੜੀ ਫੱਬ ਰਹੀ ਹੈ, ਉਹ ਰਾਣੀ ਸੀ, ਤੇ ਉਹ ਕਹਿਣਗਾ ਜੀ ਮੇਰੀ ਤੇ ਸ਼ਾਦੀ ਪਹਿਲਾਂ ਹੋਈ ਹੈ। ਮਹਾਰਾਜ ਕਹਿਣਗੇ ਸਾਡਾ ਬਚਨ ਹੋ ਗਿਆ। ਫਿਰ ਸਤਿਗੁਰੂ ਗੁਰੂ ਅਮਰਦਾਸ ਜੀ ਦਾ ਬਚਨ ਬਾਬਾ ਸੱਚਨ ਸ਼ਾਹ ਜੀ ਨੇ ਮੰਨਿਆ ਮੰਨਿਆ ਤੇ ਉਹਨਾਂ ਦੀਆਂ ਦੋ ਘਰ ਵਾਲੀਆਂ ਸਨ, ਇੱਕ ਪਹਿਲੀ, ਇੱਕ ਉਹ ਰਾਣੀ ਸੀ ਜਿਹੜੀ, ਉਹਦੇ ਵਿੱਚੋਂ ਜਿਹੜੀ ਹੁਣ ਅੱਗੇ ਔਲਾਦ ਹੈ, ਇਹ ਬਾਰ੍ਹਵੀਂ ਪੀੜ੍ਹੀ ਜਿਹੜੀ ਹੈ ਮੱਲ ਪਰਿਵਾਰ ਹੈ। ਇਹ ਜੋੜਾ ਸਾਹਿਬ ਇੱਥੇ ਮੌਜੂਦ, ਇੱਥੇ ਹੀ ਰਹਿੰਦਾ, ਜਿੱਥੇ ਕੋਈ ਦੇਸ਼ਾਂ ਵਿਦੇਸ਼ਾਂ ਸੰਗਤ ਯਾਦ ਕਰੇ, ਇਹ ਮੱਲ ਪਰਿਵਾਰ ਹੀ ਲੈ ਕੇ ਜਾਂਦਾ। ਬੜੀ ਮਰਿਆਦਾ ਅਨੁਸਾਰ ਔਰ ਸੇਵਾ ਸੰਭਾਲ ਕਰ ਰਹੇ ਨੇ ਸੰਗਤਾਂ ਦੇ। ਔਰ ਮਹਾਰਾਜ ਨੇ ਫਿਰ ਜਿਹੜੇ ਬਚਨ ਕੀਤੇ ਨੇ, ਤਿੰਨ ਬਚਨ ਨੇ, ਦੇਖੋ ਅਨੇਕਾਂ ਦੁੱਖ ਦੂਰ ਹੁੰਦੇ ਨੇ, ਵੱਡੇ ਤੋਂ ਵੱਡੇ ਦੁਖੀ। ਇੱਕ ਤੇ ਜਿਹਦਾ ਪਾਗਲਪਨ ਹੈ ਬੰਦੇ ਦਾ, ਇੱਕ ਹੰਜੀਰਾਂ ਵਾਲਾ, ਇੱਕ ਕੁੱਤੇ ਦਾ ਵੱਢਿਆ ਆ, ਕੁੱਤਾ ਕਈ ਵਾਰ ਕੱਟ ਜੇ ਹਲਕੇ ਕੁੱਤੇ ਦਾ। ਉਹ ਗੁਰੂ ਅਮਰਦਾਸ ਜੀ ਦੀ ਕਿਰਪਾ ਅੱਜ ਬਾਬਾ ਸੱਚਨ ਸ਼ਾਹ ਤੇ ਉਹ ਅੱਜ ਵਰਤ ਰਹੀ ਏ। ਸੰਗਤਾਂ ਆਉਂਦੀਆਂ ਨੇ, ਅੱਜ ਵੀ ਵੇਖੋ ਮੱਸਿਆ ਦਾ ਦਿਹਾੜਾ ਹੈ, ਤਿੰਨ ਖੰਡ ਸਾਹਿਬ ਪਾਪ ਦੇ ਭੋਗ ਪਏ ਨੇ ਸਾਰੇ ਗੁਰੂ ਮੱਲ ਪਰਿਵਾਰ, ਗੁਰੂ ਕੇ ਵਜ਼ੀਰ ਬਾਬਾ ਗੁਰਭੇਜ ਸਿੰਘ ਜੀ, ਤੇ ਇੱਥੋਂ ਦੇ ਹੈੱਡ ਗ੍ਰੰਥੀ ਬੈਠੇ ਨੇ ਬਾਬਾ ਅਰਸ਼ਦੀਪ ਸਿੰਘ ਜੀ ਪ੍ਰਧਾਨ ਸਾਹਿਬ, ਸ਼ਮਸ਼ੇਰ ਸਿੰਘ ਜੀ, ਇਹ ਸਾਰਾ ਮੱਲ ਪਰਿਵਾਰ ਹੈ ਜੋ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਵਰਤ ਰਹੀ ਹੈ।
ਬਾਬਾ ਜੀ, ਇੱਥੇ ਮੇਲਾ ਕਦੋਂ ਲੱਗਦਾ ਜੀ?
ਇਹ ਜਿਹੜਾ ਮੇਲਾ ਹੈ ਜੀ ਇੱਥੇ ਇੱਕ ਚੇਤਰ ਤੋਂ, ਯਾਨੀ ਕਿ ਚੌਦਾਂ ਮਾਰਚ ਤੋਂ ਵੀਹ ਮਾਰਚ, ਇਹ ਤਿੰਨ ਸ਼ਿਫਟਾਂ ਦੇ ਅਖੰਡ ਪਾਠ ਸਾਹਿਬ, ਇੱਕ ਹਫ਼ਤੇ ਦਾ ਪ੍ਰੋਗਰਾਮ ਪੱਕਾ ਲਿਖਿਆ ਸਾਡੀ ਕਮੇਟੀ ਨੇ, ਪ੍ਰਬੰਧਕਾਂ ਨੇ, ਜਿਹਦੇ ਵਿੱਚ ਸੰਗਤਾਂ ਅਖੰਡ ਪਾਠ ਸਾਹਿਬ ਦਾ ਤਕਰੀਬਨ ਇੱਕ ਸੌ ਤੀਹ ਇੱਕ ਸੌ ਚਾਲੀ ਅਖੰਡ ਪਾਠ ਸਾਹਿਬ ਹੁੰਦੇ ਨੇ ਇੱਥੇ।
ਤੇ ਬਾਬਾ ਜੀ, ਜੋੜਾ ਸਾਹਿਬ ਕਿਤੇ ਲਿਜਾਇਆ ਵੀ ਜਾਂਦਾ ਵੀ ਜਿਵੇਂ ਕਿਤੇ ਸੰਗਤ ਨੂੰ ਵੀ ਚਾਹਨਾ ਹੋਵੇ ਵੀ ਸਾਡੇ ਇੱਥੇ ਲੈ ਕੇ ਆਓ ਜਾਂ?
ਹਾਂਜੀ,
ਇਸ ਤਰ੍ਹਾਂ ਹੀ ਆਮ ਤੇ ਨਹੀਂ ਲਿਜਾਇਆ ਜਾਂਦਾ, ਜਿੱਥੇ ਕੋਈ ਵੱਡਾ ਸਮਾਗਮ ਹੁੰਦਾ ਹੈ, ਸੰਗਤਾਂ ਮੰਗ ਕਰਦੀਆਂ ਨੇ, ਉੱਥੇ ਲਿਜਾਇਆ ਜਾਂਦਾ।
ਦੁਬਾਰਾ ਬੋਲਣਾ ਹੁਣ।
ਹਾਂਜੀ, ਦੱਸੋ ਜੀ।
ਵਾਹਿਗੁਰੂ ਜੀ, ਆਮ ਤੇ ਨਹੀਂ ਲਿਜਾਇਆ ਜਾਂਦਾ ਇਹ। ਜਿੱਥੇ ਵੀ ਕੋਈ ਵੱਡਾ ਸਮਾਗਮ ਹੁੰਦਾ ਵਿਦੇਸ਼ 'ਚ ਜਾਂ ਇੱਥੇ ਆਪਣੇ, ਹੁਣ ਗੋਇੰਦਵਾਲ ਸਾਹਿਬ ਵੀ ਗਏ ਤੇਰਾਂ ਉੱਨੀ ਉੱਨੀ ਫਰਵਰੀ ਤੱਕ ਬਰਸੀ ਸਮਾਗਮ ਮਨਾਇਆ ਗਿਆ ਗੁਰੂ ਅਮਰਦਾਸ ਜੀ ਦਾ ਸਾਢੇ ਚਾਰ ਸੌ ਸਾਲਾ, ਉੱਥੇ ਵੀ ਲੈ ਕੇ ਗਏ।
ਅੱਛਾ ਜੀ।
ਇੱਕ ਵਾਰ ਸਿੰਗਾਪੁਰ ਗਏ ਹਾਂ ਜੀ।
ਅੱਛਾ ਅੱਛਾ।
ਹੋਰ ਵੀ ਜਿੱਥੇ ਵੱਡੇ ਸਮਾਗਮ ਹੁੰਦੇ, ਉੱਥੇ ਮਹਾਰਾਜ ਦੀ ਸੰਗਤਾਂ ਜਿੱਥੇ ਵੀ ਮੰਗ ਕਰਦੀਆਂ ਨੇ, ਉੱਥੇ ਲਿਜਾਇਆ ਜਾਂਦਾ, ਆਮ ਨਹੀਂ ਲਿਜਾਇਆ ਜਾਂਦਾ।
ਠੀਕ ਹੈ ਜੀ। ਠੀਕ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਸੰਗਤਾਂ ਨੂੰ ਵੀ ਇਹ ਬੇਨਤੀ ਹੈ ਕਿ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕੋਈ ਵੀ ਦੁਖੀਆ ਕਿਸੇ ਦਾ ਇਹਦੇ ਨਾਲ ਕੋਈ ਹੱਲ ਹੋ ਸਕੇ, ਕਿਸੇ ਦੀ ਕੋਈ ਕਿਸਮਤ ਬਦਲ ਜਾਵੇ। ਤੇ ਸਾਰੀ ਸੰਗਤ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ, ਤੇਰੀ ਉਪਮਾ, ਤੇਰੀ ਉਪਮਾ ਤੋਹਿ ਬਨ ਆਵੇ। ਤੇਰੀ ਉਪਮਾ, ਤੇਰੀ ਉਪਮਾ, ਤੇਰੀ ਉਪਮਾ ਤੋਹਿ ਬਨ ਆਵੇ। ਭਲੇ ਅਮਰਦਾਸ ਗੁਣ ਤੇਰੇ।